ਗੁਰੂ ਗੋਬਿੰਦ ਸਿੰਘ ਮਾਰੇ ਗਏ ਨੇ ਮੇਰੇ ਆ ਲਾਲਾ ਨਾਲ ਕੀ ਬਣੀ ਕਿੱਥੇ ਨੇ ਨੂਰਾ ਮਾਹੀ ਪਤਾ ਕੀ ਕਹਿੰਦਾ ਦਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ ਦਾਤਾ ਜੀ ਇੱਕ ਮੈਂ ਇਤਿਹਾਸ ਪੜਦਾ ਸੀ ਇੱਕ ਬਾਦਸ਼ਾਹ ਇਬਰਾਹੀਮ ਹੋਇਆ ਸੁਣਿਓ ਬਾਦਸ਼ਾਹ ਇਬਰਾਹੀਮ ਸੀਨਾ ਜਿਹੜਾ ਐਨਾ ਸੋਹਣਾ ਸੀ ਐਡਾ ਸੁਨੱਖਾ ਸੀ ਕਹਿੰਦੇ ਜਦੋਂ ਆਪਣੇ ਮਹਿਲ 'ਚੋਂ ਆਪਣੇ ਦਰਬਾਰ ਵੱਲ ਜਾਂਦਾ ਸੀ ਨਾ ਮਹਿਲ 'ਚੋਂ ਜਦੋਂ ਆਪਣੇ ਦਰਬਾਰ ਵੱਲ ਜਾਂਦਾ ਸੀ ਜਿਹੜੀਆਂ ਉਹਨੀਆਂ ਰਾਣੀਆਂ ਸੀ ਇਬਰਾਹੀਮ ਸੋਹਣਾ ਵੇਖ ਕੇ ਐਨੀਆਂ ਬੋਹਤ ਹੋ ਜਾਂਦੀਆਂ ਸੀ ਵੇਖਦੇ ਸਾਰ ਡਿੱਗ ਜਾਂਦੀਆਂ ਸੀ بے ਹੋਸ਼ ਹੋ ਜਾਂਦੀ ਉਹ ਤਾਂ ਗੱਲ ਲਿਖੀ ਕਿਸ ਨੇ ਇਬਰਾਹੀਮ ਦੀ ਮੈਂ ਸੋਚਦਾ ਸੀ ਕਲਗੀਆਂ ਵਾਲਿਆ ਇਬਰਾਹੀਮ ਦੀਆਂ ਰਾਣੀਆਂ ਬੇਹੋਸ਼ ਹੋ ਜਾਂਦੀਆਂ ਸੀ ਕਲਗੀਆਂ ਵਾਲਿਆ ਤੇਰੇ ਪਿੱਛੇ ਭਾਈ ਬਣੀ ਸਿੰਘ ਨੇ ਬੰਦਮਨ ਘਟਵਾਇਆ ਤੇਰੇ ਪਿੱਛੇ ਭਾਈ ਤਾਰੂ ਸਿੰਘ ਨੇ ਖੋਪਰ ਲਾਇਆ ਤੇਰੇ ਪਿੱਛੇ ਪਾਪਾ ਬੰਦਾ ਸਿੰਘ ਬਹਾਦਰ ਨੇ ਆਪਣੇ ਪੁੱਤਰ ਦਾ ਦਿਲ ਕੱਢ ਕੇ ਆਪਣੇ ਮੂੰਹ ਵਿੱਚ ਪਵਾਇਆ ਅਕਲਗੀਆਂ ਵਾਲਿਆ ਤੂੰ ਕਿੰਨਾ ਸੋਹਣਾ ਹੋਏਗਾ ਐਨੇ ਬੰਦ ਬੰਦ ਇਕੱਠੇ ਨੇ ਸਿੰਘ ਕੁਰਬਾਨ ਹੋਗੇ ਜਾਨਾਂ ਦੇ ਸ਼ਬਰ ਕਰਗੇ ਕਿੱਡੇ ਸੋਹਣੇ ਹੋਣਗੇ ਮਹਾਰਾਜ ਉਹ ਸਾਰੀ ਦੁਨੀਆ ਦੇ ਤਿਆਗੀ ਬਰਾਗੀ ਇਕੱਠੇ ਕਰ ਲੋ ਗੁਰੂ ਗੋਬਿੰਦ ਸਿੰਘ ਇੱਕ ਬਣਦਾ ਹੈ ਸਾਰੀ ਦੁਨੀਆ ਦੇ ਲਖਾਰੀ ਇਕੱਠੇ ਕਰ ਲੋ ਗੁਰੂ ਗੋਬਿੰਦ ਸਿੰਘ ਇੱਕ ਬਣਦਾ ਹੈ ਜੇ ਸਾਰੀ ਦੁਨੀਆ ਦੇ ਦਾਨੀ ਵੀ ਇਕੱਠੇ ਕਰ ਲੋਗੇ ਨਾ ਤਾਂ ਵੀ ਗੁਰੂ ਗੋਬਿੰਦ ਸਿੰਘ ਇੱਕ ਬਣਦਾ ਕਿਉਂ ਇੱਥੇ ਜ਼ਮੀਨਾਂ ਭੇਟਾ ਕਰਨ ਵਾਲੇ ਮਾਇਆ ਭੇਟਾ ਕਰਨ ਵਾਲੇ ਸੋਨਾ ਭੇਟਾ ਕਰਨ ਵਾਲੇ ਲੋਕ ਆਏ ਨੇ ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਜਾਂਦਾ ਪੁੱਤਰਾਂ ਦਾ ਦਾਨੀ ਨਹੀਂ ਕੋਈ ਆਇਆ ਐਸੇ ਕਰਕੇ ਤਾਂ ਕਹੀਦਾ ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਗੋਬਿੰਦ ਸਿੰਘ ਵਰਗਾ गुरू कवर किसार बि सिख ਕੀ ਕੋਈ ਨਹੀਂ ਕਿੱਥੋਂ ਲਿਆਵਾਂਗੇ ਗੁਰੂ ਗੋਬਿੰਦ ਸਿੰਘ ਵਰਗਾ ਦੇ ਨੂੰ ਕਿੱਥੋਂ ਮਿਲੇਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਬਾਦਸ਼ਾ ਜਿੰਨੇ ਸਿੱਖ ਬੈਠੇ ਹੋ ਜਿੰਨੇ ਨੌਜਵਾਨ ਬੈਠੇ ਹੋ ਸਵੇਰੇ ਉੱਠਦਿਆਂ ਸਾਰ ਕਲ ਕੀ ਧਰ ਦਾ ਸ਼ੁਕਰਾਨਾ ਕਰਿਆ ਕਰੋ ਕਿਸੇ ਦੇ ਪੁੱਤਰ ਨੂੰ ਕੋਈ ਆਪਣੀ ਗੋਦ ਵਿੱਚ ਤਾਂ ਲੈਂਦਾ ਜਿੰਦਾ ਆਪਣਾ ਨਾ ਹੋਵੇ ਜਿੰਦੇ ਆਪਣੀ ਗੋਦ ਵਿੱਚ ਕੋਈ ਨਾ ਹੋਵੇ ਕਿਸੇ ਦੇ ਪੁੱਤ ਨੂੰ ਤਾਂ ਉਹੀ ਗੋਦ ਚ ਲਾਉ ਗੁਰੂ ਗੋਬਿੰਦ ਸਿੰਘ ਦੇ ਚਾਰ ਸੀ ਚਾਰ ਪੁੱਤ ਤੇ ਜਿੰਨੇ ਬੈਠੇ ਆ ਕੱਲਾ ਕੱਲਾ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਗੱਲ ਰੋਜ਼ ਜਿਥੇ ਕਰਿਆ ਕਰੋ ਕਲਗੀਆਂ ਵਾਲਿਆਂ ਨੇ ਸਾਡੇ ਹੱਥ ਕਰਕੇ ਆਖਿਆ ਸੀ ਇਹਨਾਂ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਧ ਜਾ ਇਹ ਸਾਡੇ ਆ ਸਾਡੇ ਵੀ ਗੁਰੂ ਗੋਬਿੰਦ ਸਿੰਘ ਨੂੰ ਮਾਣ ਸੀ ਤੇ ਇਹ ਕਿਹਾ ਕਰੋ ਸੱਚੇ ਪਾਤਸ਼ਾਹ ਤੂੰ ਇੰਨੀਆਂ ਪੀੜਾਂ ਚੱਲ ਗਿਆ ਸੱਚੇ ਪਾਤਸ਼ਾਹ ਤੂੰ ਕੋਈ ਪੀੜ ਦੀ ਕੋਈ ਦਰਦ ਦੀ ਹੱਦ ਹੁੰਦੀ ਸਾਰੀਆਂ ਹੱਦਾਂ ਡੱਬ ਗਈ ਮਹਾਰਾਜ ਚਮਕੌਰ ਸਾਹਿਬ ਦੀ ਧਰਤੀ ਤੋਂ ਜਦੋਂ ਮਹਾਰਾਜ ਨਿਕਲੇ ਨੇ ਸੁਣਿਓ ਚਮਕੌਰ ਦੀ ਧਰਤੀ ਚਮਕੌਰ ਦੀ ਗੜੀ ਤੋਂ ਨਿਕਲੇ ਮਾਛੀਵਾੜਾ ਸਭ ਚਲੇ ਗਏ ਮਾਛੀਵਾੜਾ ਸਭ ਦੀ ਧਰਤੀ ਤੋਂ ਤੁਰਿਆ ਨੇ ਮਹਾਰਾਜ ਮਾਛੀਵਾੜਾ ਸਾਹਿਬ ਮਾਛੀਵਾੜੇ ਦੇ ਜੰਗਲਾਂ ਚ ਹੁੰਦੇ ਹੋਏ ਮਹਾਰਾਜ ਆਲਮਗੀਰ ਗਏ ਆਲਮਗੀਰ ਤੋਂ ਬਾਅਦ ਰਾਏਕੋਟ ਗਏ ਰਾਏਕੋਟ ਸੁਣਿਓ ਕਲਗੀਆਂ ਵਾਲੇ ਰਾਏਕੋਟ ਗਏ ਉੱਥੇ ਰਾਏ ਕੱਲਾ ਮਿਲ ਗਿਆ ਕਿਨਾਂ ਗੁਰੂ ਗੋਬਿੰਦ ਸਿੰਘ ਜੀ ਆਏ ਨੇ ਮਾਰੇ ਮੈਨੂੰ ਸੇਵਾ ਦੱਸੋ ਮਹਾਰਾਜੀ ਮੈਨੂੰ ਕੋਈ ਹੁਕਮ ਕਰੋ ਮੈਨੂੰ ਸੇਵਾ ਦੱਸੋ ਕਲਗੀਆਂ ਵਾਲੇ ਮਹਾਰਾਜ ਆਖਣ ਲੱਗੇ ਕਹਿੰਦੇ ਤੂੰ ਸੇਵਾ ਕਮਾਉਣੀ ਚਾਹੁੰਦਾ ਹਾਂ ਮਹਾਰਾਜ ਮਹਾਰਾਜ ਕਹਿੰਦੇ ਮੈਂ ਨੰਦਪੁਰ ਸਾਹਿਬ ਛੱਡਿਆ ਮੈਂ ਚਮਕੌਰ ਦੀ ਧਰਤੀ ਤੇ ਆਇਆ ਮੈਂ ਮਾਛੀਵਾੜੇ ਗਿਆ ਮੈਂ ਅੱਜ ਆਲਮਗੀਰ ਆਇਆ ਮੈਂ ਰਾਏਕੋਟ ਬੈਠਾ ਕਹਿੰਦੇ ਜਦੋਂ ਮੈਂ ਸਰਸਾ ਕੰਢਾ ਪਾਰ ਕੀਤਾ ਸੀ ਮੇਰੀ ਮਾਂ ਮੇਰੇ ਸਾਹਿਬ ਜਾਦੇ ਉਦੋਂ ਦੇ ਵਿਛੜ ਗਏ ਸੀ ਪਤਾ ਨਹੀਂ ਲੱਗਿਆ ਕੀ ਬਣੀ ਉਹਨਾਂ ਨਾਲ ਰਾਏ ਕੱਲਿਆ ਜੇ ਤੂੰ ਸੇਵਾ ਕਮਾਉਣੀ ਚਾਹੁੰਦਾ ਹੈ ਨਾ ਮੇਰੇ ਆ ਛੋਟਿਆਂ ਲਾਲਾਂ ਦੀ ਮੈਨੂੰ ਖਬਰ ਸੁਣਾ ਦੇ ਮੈਨੂੰ ਪਤਾ ਕਰ ਮੇਰੇ ਲਾਲ ਕਿੱਥੇ ਨੇ ਮੇਰੇ ਸਾਹਿਬ ਜਾਦੇ ਕਿੱਥੇ ਨੇ ਕਰਾ ਪਤਾ ਸੁਣਿਓ ਕਿੱਥੇ ਨੇ ਲਾਲ ਮੇਰੇ ਸਾਥ ਸੰਗੇ ਜੀ ਰਾਏ ਕੱਲਾ ਕਹਿੰਦਾ ਹੈ ਮਹਾਰਾਜ ਮੈਂ ਆਪਣਾ ਇੱਕ ਬੰਦਾ ਭੇਜਦਾ ਸੇਵਾਦਾਰ ਉਹ ਜਾਏਗਾ ਸਰਹੰਦ ਦੀ ਧਰਤੀ ਤੇ ਉਹ ਖਬਰ ਲਿਆ ਦੇਗਾ ਸਤਿਵਚਨ ਰਾਏ ਕੱਲੇ ਨੇ ਫਿਰ ਤਿਆਰ ਕੀਤਾ ਸੀ ਨੂਰੇ ਮਾਹੀ ਨੂੰ ਨੂਰਾ ਮਾਹੀ ਕਿਉਂ ਚੁਣਿਆ ਗਿਆ ਨੂਰੇ ਮਾਹੀ ਦੀ ਸਰਹੰਦ ਭੈਣ ਵਿਆਹੀ ਹੋਈ ਸੀ ਇੱਥੇ ਸਰਹੰਦ ਉਹਦੀ ਭੈਣ ਵਿਆਹੀ ਸੀ ਕਹਿੰਦਾ ਮਹਾਰਾਜ ਇਹ ਜਾਏਗਾ ਇਹ ਖਬਰ ਲੈ ਆਏਗਾ ਮੱਥਾ ਟੇਕਿਆ ਮਾਰੇ ਨੂੰ ਨੂਰੇ ਮਾਹੀ ਨੇ ਮਾਰੇ ਕਹਿੰਦੇ ਮੇਰੇ ਲਾਲਾਂ ਦੀ ਖਡੌਣਿਆਂ ਨਾਲ ਖੇਡਣ ਦੀ ਉਮਰ ਸੀ ਪਤਾ ਨਹੀਂ ਲੱਗਿਆ ਕਿੱਥੇ ਨੇ ਮੈਨੂੰ ਖਬਰ ਲਿਆ ਦੇ ਸੁਣਿਓ ਕਲਗੀਆਂ ਵਾਲੇ ਮਹਾਰਾਜ ਜਦੋਂ ਕਹਿੰਦੇ ਖਬਰ ਮੰਗਾਉਂਦੇ ਨੇ ਨਾ ਨੂਰਾ ਮਾਹੀ ਫਿਰ ਸਰੰਦ ਦੀ ਧਰਤੀ ਤੇ ਹੁੰਦਾ ਐਥੇ ਆ ਕੇ ਕਹਿੰਦਾ ਤੇ ਆਂਦੇ ਹੋ ਇੱਥੇ ਆ ਕੇ ਆਪਣੀ ਭੈਣ ਨੂੰ ਮਿਲਦਾ ਹੈ ਆਪਣੀ ਭੈਣ ਨੂੰ ਕਹਿੰਦਾ ਭੈਣ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾ ਕੇ ਰਾਏਕੋਟ ਆਏ ਨੇ ਮੈਂ ਆਇਆ ਗੁਰੂ ਗੋਬਿੰਦ ਸਿੰਘ ਨੇ ਲਾਲਾਂ ਦੀ ਖਬਰ ਲੈਣ ਭੈਣ ਮੈਨੂੰ ਕੱਲੀ-ਕੱਲੀ ਗੱਲ ਦੱਸ ਵੀ ਗੁਰੂ ਗੁਰੂ ਗੋਬਿੰਦ ਸਿੰਘ ਦੀ ਮਾਂ ਨਾਲ ਗੁਰੂ ਗੋਬਿੰਦ ਸਿੰਘ ਦੇ ਪਿਤਾ ਗੁਰੂ ਗੋਬਿੰਦ ਸਿੰਘ ਨੇ ਲਾਲਾਂ ਨਾਲ ਕੀ ਬਣੀ ਦੱਸ ਮੈਨੂੰ ਸੁਣਿਓ ਉਹ ਕਹਿੰਦੀ ਸਕੇ ਨਾ ਸਾਰੀ ਵੀ ਆਖਿਆ ਸੁਣਾ ਕਹਿੰਦੀ ਗੁਰੂ ਗੋਬਿੰਦ ਸਿੰਘ ਨਾਲ ਉਹ ਵਿਛੋੜਾ ਪੈ ਗਿਆ ਕੁੰਮੇ 마ਸ਼ਕੀ ਦੀ ਛੱਪਰੀ ਜੇਕਰ ਰਾਤ ਕੱਟੀ ਉਦੋਂ ਬਾਅਦ ਗੰਗੂ ਮਿਲ ਗਿਆ ਅੱਛਾ ਗੰਗੂ ਮਿਲਿਆ ਗੰਗੂ ਲਿਆਇਆ ਸਹੇੜੀ ਆਪਣੇ ਪਿੰਡ ਉਦੋਂ ਬਾਅਦ ਫੇਰ ਕੀ ਹੋਇਆ ਕਹਿੰਦੇ ਗੰਗੂ ਨੇ ਕੌਤਵਾਲੀ ਚ ਸਭ ਜਦਿਆਂ ਨੂੰ ਸਿਪਾਹੀਆਂ ਨੂੰ ਫੜਾਤਾ ਅੱਛਾ ਭੈਣ ਫੇਰ ਕੀ ਹੋਇਆ ਕਹਿੰਦੇ ਫਿਰ ਮਰਿੰਡੇ ਕੌਤਵਾਲੀ ਚੋਂ ਗੱਡਿਆਂ ਤੇ ਵਾਕੇ ਸਭ ਜਦਿਆਂ ਨੂੰ ਇੱਥੇ ਸਰੰਦ ਲਿਆਂਦਾ ਗਿਆ ਫੇਰ ਵੀ ਹੋਇਆ ਵੀਰਿਆ ਜਦੋਂ ਸਰੰਦ ਆ ਗਏ ਫੇਰ ਤੂੰ ਵੇ ਪੁੱਛ ਵੀ ਕੀ ਨਹੀਂ ਹੋਇਆ ਉਹਨਾਂ ਨਾਲ ਕੀ ਨਹੀਂ ਹੋਇਆ ਪੈਨ ਕੀ ਹੋਇਆ ਸੀ ਵਜੀਦੇ ਨੂੰ ਦੱਸਿਆ ਗਿਆ ਵੀ ਗੁਰੂ ਗੋਬਿੰਦ ਸਿੰਘ ਦੀ ਮਾਂ ਗੁਰੂ ਗੋਬਿੰਦ ਸਿੰਘ ਦੇ ਸਭ ਜਾਤੇ ਖੜ ਕੇ ਲੈ ਜਾਂਦੇ ਨੇ ਕਿੱਥੇ ਰੱਖੀਏ ਇਹਨਾਂ ਨੂੰ ਵਜੀਦੇ ਨੇ ਕਿਹਾ ਠੰਡੇ ਬੁਰਜ 'ਚ ਬੰਦ ਕਰੋ ਵੀਰਿਆ ਠੰਡਾ ਬੁਰਜ ਉਹ ਏ ਜਿੰਦੀਆਂ ਵੱਟੀਆਂ ਵੱਟੀਆਂ ਦਵਾਰਾਂ ਕੋਲ ਮੋਟਾ ਕੱਪੜਾ ਨਹੀਂ ਕੋਲ ਕੋਈ ਮੋਟੇ ਬਸਤਰ ਨਹੀਂ ਮਾਂ ਗੁਜ਼ਰਕਾਰ ਛੋਟੇ ਸਭ ਜਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਇੱਕ ਗੱਲ ਚੇਤੇ ਰੱਖਿਓ ਦੋ ਉਮਰਾਂ ਚ ਠੰਡ ਜ਼ਿਆਦਾ ਲੱਗਦੀ ਇੱਕ ਤਾਂ ਲੱਗਦੀ ਬਚਪਨ ਚ ਬੱਚਿਆਂ ਨੂੰ ਠੰਡ ਬੜੀ ਲੱਗਦੀ ਇੱਕ ਠੰਡ ਲੱਗਦੀ ਏ ਬਜ਼ੁਰਗਾਂ ਨੂੰ ਬੁੱਢੇ ਹੱਡਾਂ ਨੂੰ ਇਹ ਦੋ ਉਮਰਾਂ ਚ ਅੱਧ ਖੜ ਉਮਰ ਵਾਲੇ ਜਿਹੜੇ ਠੰਡ ਸਹਾਰ ਲੈਂਦੇ ਨੇ ਵੀਰੇ ਫੇਰ ਕੀ ਹੋਏ ਨੂਰਾ ਮਾਹੀ ਪੁੱਛਦੇ ਅੱਗੇ ਕੀ ਹੋਇਆ ਠੰਡੇ ਬੁਰਜ ਵਿੱਚ ਬੰਦ ਕਰਤਾ ਫੇਰ 11 12 ਪੋਹ ਦੀ ਕਚਹਿਰੀ ਲੱਗੀ ਗੁਰੂ ਗੋਬਿੰਦ ਸਿੰਘ ਜियां ਲਾਲਾਂ ਨੂੰ ਜ਼ਗੀਰਾਂ ਦੇ ਡੋਲੇ ਦਿੱਤੇ ਗੁਰੂ ਗੋਬਿੰਦ ਸਿੰਘ ਜियां ਲਾਲਾਂ ਨੂੰ ਇੱਥੋਂ ਤੱਕ ਕਿਹਾ ਗਿਆ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਨੂੰ ਚਮਕੌਰ ਦੀ ਜੰਗ ਵਿੱਚ ਸ਼ਹੀਦ ਕਰਤਾ ਅੱਛਾ ਫੇਰ ਕਹਿੰਦੀ ਬਾਬਾ ਫਤੇ ਸਿੰਘ ਨੇ ਫਿਰ ਵਜੀਦੇ ਨੂੰ ਆਖਿਆ ਵਜੀਦਿਆ ਤੂੰ ਗੁਰੂ ਗੋਬਿੰਦ ਸਿੰਘ ਨੂੰ ਮਾਰਨ ਦੀਆਂ ਗੱਲਾਂ ਕਰਨਾ ਸੁਣਿਓ ਆ ਇਹਹੀ ਸਰੰਦ ਸੀ ਇਹਹੀ ਫਤਿਹਗੜ੍ਹ ਸਾਹਿਬ ਦੀ ਧਰਤੀ ਸੀ ਵਜੀਦਾ ਕਹਿੰਦਾ ਸੀ ਸਭ ਜਦਿਆਂ ਨੂੰ ਦੂਜੀ ਕਚਹਿਰੀ 'ਚ ਤੁਹਾਡੇ ਕੋਲ ਬਚਿਆ ਕੀ ਗੁਰੂ ਗੋਬਿੰਦ ਸਿੰਘ ਨੂੰ ਮੇਰੇ ਜਰਨੈਲਾ ਨੇ ਮਾਰਤਾ ਬਾਬਾ ਫਤੇ ਸਿੰਘ ਛੋਟੇ ਸੀ ਜਜ਼ਬਾ ਬੜਾ ਵੱਡਾ ਸੀ ਬਾਬਾ ਫਤੇ ਸਿੰਘ ਪਤਾ ਕੀ ਕਹਿੰਦੇ ਕਹਿੰਦੇ ਵਜੀਦਿਆ ਓ ਤੂੰ ਕਹਿੰਦੇ ਗੁਰੂ ਗੋਬਿੰਦ ਸਿੰਘ ਨੂੰ ਮਾਰਦਾ ਸਾਡੇ ਪਿਤਾ ਨੂੰ ਕਹਿੰਦੇ ਹਾਂ ਵਜੀਦੇ ਨੂੰ ਬਾਬਾ ਫਤੇ ਸਿੰਘ ਪਤਾ ਕੀ ਕਹਿੰਦੇ ਕਹਿੰਦੇ ਵਜੀਦਿਆ ਤੇਰੇ ਐਡੇ ਐਡੇ ਜਰਨੇਲਾਜੋਂ ਤੇਰੇ ਐਨੇ ਨੇ ਸੂਰਮਿਆਂ ਤੋਂ ਕਹਿੰਦੇ ਇੱਕ ਸੂਰਮਾ ਲਿਆ ਸਾਡੇ ਸਾਹਮਣੇ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਮਾਰ ਗਿਆ ਏ ਇੱਕ ਬੰਦਾ ਲਿਆ ਇੱਕ ਗੱਲ ਦਸੀਏ ਤੈਨੂੰ ਜਦੋਂ ਸਾਡੇ ਪਿਤਾ ਦੇ ਸਾਹਮਣੇ ਤੇਰੇ ਵੱਡੇ ਵੱਡੇ ਜਰਨੈਲ ਜਾਂਦੇ ਨੇ ਨਾ ਸੂਰਮੇ ਤਾਂ ਛੱਡ ਉਹਨਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਉਹ ਲਿਆ ਤਲਵਾਰ ਜਿਹੜੀ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਆਈ ਜਿਹੜੀ ਗੁਰੂ ਗੋਬਿੰਦ ਸਿੰਘ ਨੂੰ ਮਾਰ ਕੇ ਆਈ ਬਾਬਾ ਫਤਿਹ ਸਿੰਘ ਨੇ ਆਏ ਬਚਨ ਐ ਬੋਲ ਬੋਲੇ ਨੂਰਾ ਮਾਹੀ ਕਹਿੰਦਾ ਭੈਣ ਫੇਰ ਕੀ ਹੋਇਆ ਕਹਿੰਦਾ ਤੀਸਰੇ ਦਿਨ ਉਹਨਾਂ ਨੇ ਆਖਿਆ ਇਸਲਾਮ ਕਬੂਲ ਕਰ ਲਓ ਜੇ ਇਸਲਾਮ ਕਬੂਲ ਨਹੀਂ ਫਿਰ ਮੌਤ ਪ੍ਰਵਾਨ ਕਰ ਲੋ ਕਹਿੰਦੀ ਗੁਰੂ ਕਿਆਂ ਲਾਲਾ ਨੇ ਫਿਰ ਮੌਤ ਪ੍ਰਵਾਨ ਕਰ ਲਈ ਡੋਲੇ ਨਹੀਂ ਭੈਣ ਫਿਰ ਕੀ ਹੋਇਆ ਇਹਦਾ ਉਹ ਪੁੱਛਦਾ ਨੂਰਾ ਇਹਦਾ ਫੇਰ ਉਹਦੀ ਭੈਣ ਕਹਿੰਦੀ ਜਲਾਦਾ ਨੇ ਨੀਹਾਂ ਪਟੀਆਂ ਨੀਹਾਂ ਵੀਰਿਆ ਹਥਿਆਰੇ ਜਲਾਦਾ ਨੇ ਸਾਬ ਜਦਿਆਂ ਨੂੰ ਨੀਹਾਂ ਚ ਖਿਲਾ ਰਿਆ ਫੇਰ ਕੀ ਹੋਇਆ ਇਹਦੀ ਨੀਹਾਂ ਚ ਖਿਲਾਰ ਕੇ ਕੰਦੀ ਫਿਰ ਕੰਧ ਉਸਾਰਨੀ ਸ਼ੁਰੂ ਕਰਤੀ ਜਦੋਂ ਕੰਧ ਉਸਾਰਨੀ ਸ਼ੁਰੂ ਕੀਤੀ ਚੱਪਣੀਆਂ ਤੱਕ ਕੰਧ ਆਈ ਜਲਾਦ ਕੰਢੀ ਨਾਲ ਇੱਟ ਭੰਨਣ ਲੱਗਿਆ ਇੱਟ ਕੰਢੀ ਨਾਲ ਇੱਟ ਭੰਨਦਾ ਸਭ ਜਾਤੇ ਬੋਲਿਓ ਜਲਾਦਾ ਆ ਕੀ ਕਰਨ ਲੱਗਾ ਇਹਨਾਂ ਜੀ ਚੱਪਣੀਆਂ ਤੱਕ ਕੰਧ ਆ ਗਈ ਅੱਧੀ ਇੱਟ ਲੱਗੇਗੀ ਸਭ ਜਾਦੇ ਕਹਿੰਦੇ ਇਹ ਕੰਦ 1 2 4 ਦਿਨ ਦੀ ਜਿੰਨਾ ਚਿਰ ਧਰਤੀ ਚੰਨ ਆਕਾਸ਼ ਤਾਰੇ ਰਹਿਣਗੇ ਇਹ ਕੰਦ ਨੇ ਜੁਗਾ ਜੁਗਾਂਤਰਾਂ ਤੱਕ ਖੜੀ ਰਹਿਣਾ ਹੈ ਇੱਥੇ ਇਟ ਨਾ ਭੰਨ ਸਾਡੀਆਂ ਚੱਪਣੀਆਂ ਲਾ ਦੇ ਬੋਲੋ ਸ਼੍ਰੀ ਇੱਥੇ ਚੱਪਣੀਆਂ ਲਾ ਦੇ ਸਾਧ ਸੰਗਤ ਜੀ ਉਸ ਵੇਲੇ ਕਹਿੰਦੀ ਤਰਸ ਨਹੀਂ ਕੀਤਾ ਫਿਰ ਚੱਪੜੀਆਂ ਲਾਈਆਂ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਸੁਣਿਓ ਨੂਰੇ ਮਾਹੀ ਦੀ ਭੈਣ ਉਹਨੂੰ ਵਿਥਿਆ ਸੁਣਉਂਦੀ ਸੁਣ ਸੁਣ ਕੇ ਰੋਈ ਜਾਂਦਾ ਜਿਵੇਂ ਜਿਵੇਂ ਸੁਣਦਾ ਕਹਿੰਦਾ 7 ਤੇ 9 ਸਾਲ ਦੀ ਜਿੰਦਾ 80 ਸਾਲ ਦੀ ਮਾਂ ਐਡਾ ਪਾਪ ਸਰੰਦ ਦੀ ਧਰਤੀ ਤੇ ਰੋਈ ਜਾਂਦਾ ਹੈ ਹੱਥ ਫੜ ਕੇ ਪਿਆਰ ਨਾਲ ਨੂਰੇ ਦੀ ਭੈਣ ਸਿਰਪਲੋਸ ਦੀ ਕਹਿੰਦੀ ਵੀਰਿਆ ਤੂੰ ਤੈਨੂੰ ਤੇ ਮੈਂ ਸੁਣਾਈ ਏ ਨਾ ਵੀ ਵਿਆਖਿਆ ਤੈਨੂੰ ਤੇ ਦੱਸਿਆ ਏ ਨਾ ਵੀ ਇੰਜੰਜ ਹੋਇਆ ਇਹਦੀ ਜਦੋਂ ਦੀਹਾਂ ਦੀਹਾਂ 'ਚ ਚਿੰਦੇ ਸੀ ਮੈਂ ਸਾਰਾ ਕੁਝ ਅੱਖੀ ਵੇਖਿਆ ਮੈਨੂੰ ਪੁੱਛ ਕੇ ਵੇਖ ਵੀ ਕਿੱਡਾ ਵੱਡਾ ਦਰਦ ਏ ਅੱਛਾ ਪੈਣ ਮੈਂ ਹੁਣ ਜਾਨਾਂ ਸੁਣਿਓ ਦਸਵੇਂ ਪਾਤਸ਼ਾਹ ਦੀਕਦੇ ਹੋਣਗੇ ਸਨੇਹਾ ਲੈਣ ਭੇਜਿਆ ਸੀ ਖਬਰ ਲੈਣ ਭੈਣ ਮੈਂ ਫੇਰ ਆਵਾਂਗਾ ਤੇਰੇ ਕੋਲ ਨੂਰਾ ਮਾਹੀ ਸਰੰਦ ਤੋਂ ਚਲਿਆ ਗਿਆ ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਏ ਕੱਲਾ ਨੂੰ ਕਹਿੰਦੇ ਵੇਖ ਹਾਂ ਭਲਾ ਆਉਂਦਾ ਕਿਤੇ ਨੂਰਾ ਕਈ ਦਿਨ ਹੋ ਗਏ ਗਏ ਉਹਨੂੰ ਆਇਆ ਨਹੀਂ ਆਉਂਦਾ ਕਿਤੇ ਉੱਚੀ ਢਾਬ ਤੇ ਖੜ ਕੇ ਰਾਏ ਕੱਲਾ ਵੇਖਦਾ ਹੈ ਮਹਾਰਾਜ ਆਏਗਾ ਖਬਰ ਲੈ ਆਏਗਾ ਮਹਾਰਾਜ ਇੱਕਦਮ ਬਹਿਬਲਤਾਈ ਛਾਈ ਕਿਹੜੇ ਵੇਲੇ ਮੇਰੇ ਆ ਲਾਲਾ ਦੀ ਮੈਨੂੰ ਖਬਰ ਮਿਲ ਜੇ ਕਿੱਥੇ ਰਹੇ ਬੈਜੰਦੇ ਮਹਾਰਾਜ ਆਏਗਾ ਖਬਰ ਦੇਵੇਗਾ ਫੇਰ ਮਾਰੇ ਬੋਲ ਬੰਦੇ ਨੇ ਰਾਏ ਕੱਲਿਆ ਵੇਖ ਹਾਂ ਭਲਾ ਭਾਈ ਕਿੱਥੇ ਕਿੱਥੇ ਨੂਰਾ ਆਉਂਦਾ ਭਲਾ ਉੱਚੀ ਜਗ੍ਹਾ ਤੇ ਖੜ ਕੇ ਫੇਰ ਵੇਖਦਾ ਮਹਾਰਾਜ ਆਏਗਾ ਕਹਿੰਦੇ ਜਦੋਂ ਖਬਰ ਲੈ ਕੇ ਗਿਆ ਰਾਏ ਕੋਟ ਮਾਰੇ ਤੀਜੀ ਦਫਾ ਕਹਿੰਦੇ ਵੇਖ ਹਾਂ ਭਲਾ ਆਇਆ ਨਹੀਂ ਕਈ ਦਿਨ ਹੋ ਗਏ ਕਹਿੰਦੇ ਜਦੋਂ ਰਾਏ ਇਕੱਲਾ ਐ ਖੜਾ ਵੇਖਦਾ ਹੈ ਕਹਿੰਦਾ ਮਹਾਰਾਜ ਉਹ ਵੇਖੋ ਤੁਰਿਆ ਆਉਂਦਾ ਨੂਰਾ ਦਿਸਣ ਦਾ ਕਿਆ ਨਜ਼ਰੀ ਪੈ ਗਿਆ ਉਹ ਤੁਰਿਆ ਆਉਂਦਾ ਹੈ ਅੱਛਾ ਕਹਿੰਦੇ ਮਹਾਰਾਜ ਆਏਗਾ ਸਾਰੀ ਗੱਲ ਦੱਸੇਗਾ ਸੁਣਿਓ ਨੂਰਾ ਮਾਹੀ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਜਾਵਾਂ ਕਿਵੇਂ ਮੈਂ ਮੇਨੂੰ ਤਾਂ ਮਾਰੇ ਨੇ ਖਬਰ ਲੈਣ ਭੇਜਿਆ ਸੀ ਮੇਰੇ ਲਾਲਾਂ ਦੀ ਖਬਰ ਲਿਆ ਕਹਿੰਦਾ ਮੈਂ ਜੇ ਸਾਹਮਣੇ ਜਾਵਾਂਗਾ ਮੈਂ ਦੱਸਾਂਗਾ ਕਿਵੇਂ ਗੁਰੂ ਗੋਬਿੰਦ ਸਿੰਘ ਨੂੰ ਦੋ ਸਾਹਿਬਜ਼ਾਦੇ ਤਾਂ ਤੁਸੀਂ ਚਮਕੌਰ ਦੀ ਗੜੀ 'ਚ ਸ਼ਹੀਦ ਕਰਾ ਲਏ ਵੱਡੇ ਸਾਹਿਬਜ਼ਾਦੇ ਤੇ ਕਹਿੰਦਾ ਮੈਂ ਕੀ ਕਵਾਂਗਾ ਜਾ ਕੇ ਵੀ ਛੋਟੇ ਵੀ ਨਹੀਂ ਰਹੇ ਕਿਵੇਂ ਬੋਲਾਂਗਾ ਤੁਹਾਡੀ ਮਾਂ ਵੀ ਨਹੀਂ ਰਹੀ ਸੁਣਿਆ ਤੁਰਿਆ ਜਾਂਦਾ ਹੈ ਸਤਿਗੁਰੂ ਢੀਕਦੇ ਨੇ ਜਾ ਕੇ ਨੇ ਮੱਥਾ ਟੇਕਿਆ ਸਜਦਾ ਕੀਤਾ ਨੂਰੇ ਨੇ ਸਜਦਾ ਕੀਤਾ ਮਹਾਰਾਜ ਕਹਿੰਦੇ ਕਿਨੇ ਨੂਰਿਆ ਸਰੰਦ ਦੀ ਧਰਤੀ ਤੇ ਗਿਆ ਸੀ ਉਹ ਗੱਲ ਸੁਣ ਕੀ ਬਣੀ ਮੇਰੇ ਲਾਲਾਂ ਨਾਲ ਕਿੱਥੇ ਨੇ ਮੇਰੇ ਲਾਲ ਮੇਰੇ ਲਾਲ ਕਿੱਥੇ ਨੇ ਚੁੱਪ ਕਰ ਗਿਆ ਕਿਵੇਂ ਬੋਲਾਂ ਕੀ ਦੱਸਾਂ ਮਹਾਰਾਜ ਕਹਿੰਦੇ ਤੂੰ ਬੋਲਦਾ ਨਹੀਂ ਬਈ ਨੂਰਿਆ ਉਹ ਮੇਰੀ 80 ਸਾਲਾਂ ਦੀ ਬਜ਼ੁਰਗ ਮਾਂ ਕਿੱਥੇ ਜੋਰਾਵਰ ਕਿੱਥੇ ਮੇਰਾ ਮੇਰਾ ਫਤੇ ਸਿੰਘ ਕਿੱਥੇ ਤੈਨੂੰ ਖਬਰ ਲੈਣ ਭੇਜਿਆ ਸੀ ਤੂੰ ਬੋਲਦਾ ਨਹੀਂ ਕੁਛ ਸਾਧ ਸੰਗਤ ਜੀ ਨੇਤਰਾਂ ਚੋਂ ਜਲ ਵਗਦਾ ਨੂਰੇ ਦੇ ਨੇਤਰਾਂ ਚੋਂ ਰੋਈ ਜਾਂਦਾ ਬੋਲਿਆ ਕੁਛ ਜਾਂਦਾ ਨਹੀਂ ਮਾਰੇ ਕਹਿੰਦੇ ਬੋਲ ਕੇ ਦੱਸ ਤਾਂ ਸਹੀ ਕਿੱਥੇ ਨੇ ਲਾ ਕਿੱਥੇ ਮੇਰੀ ਮਾਂ ਬੋਲਿਆ ਤਾਂ ਨਹੀਂ ਗਿਆ ਗੁਰੂ ਗੋਬਿੰਦ ਸਿੰਘ ਮਾਰੇ ਕਹਿੰਨੇ ਮੇਰੇ ਆ ਲਾਲਾ ਨਾਲ ਕੀ ਬਣੀ ਕਿੱਥੇ ਨੇ ਨੂਰਾ ਮਾਹੀ ਪਤਾ ਕੀ ਕਹਿੰਦਾ ਦਾਤਾ ਜੀ ਤੇਰੇ ਕੀਮਤੀ ਖਜ਼ਾਨੇ ਟੁੱਟ ਕੇ ਲੜੀ ਵਾਲੇ ਮੋਤੀ ਕਿੱਥੇ ਨੇ ਮੇਹਲਾ ਮੇਰੀ ਮਾਂ ਕਿੱਥੇ ਰੋਈ ਜਾਂਦਾ ਹੈ ਮਹਾਰਾਜ ਜੀ ਤੇ ਟੁੱਟ ਕੇ ਲੜੀ ਵਾਲੇ ਮੋਤੀ ਸਭ ਤੋਂ ਵਿਛੜੇ ਕੁੰਮੇ 마ਸੀ ਕੋਲ ਚੱਲੇ ਗਏ ਗੰਗੂ ਮਿਲ ਗਿਆ ਮੋਹਰਾਂ ਦੇ ਲਾਲਚ ਵਿੱਚ ਉਹਨੇ ਸਿਪਾਈਆਂ ਨੂੰ ਖੜਾਤਾ ਕੋਤਵਾਲੀ ਲੈ ਗਏ ਸਰੰਦ ਲੈ ਆਏ ਮਹਾਰਾਜ ਜੀ 11 12 ਪੋ 13 ਪੋ ਦੀ ਕਚਹਿਰੀ ਲੱਗੀ ਫਿਰ ਮਾਰੇ ਪੁੱਛਦੇ ਅੱਛਾ ਫਿਰ ਕਹਿੰਦੇ ਤੁਹਾਡਿਆਂ ਲਾਲਾਂ ਨੂੰ ਠੰਡੇ ਬੁਰਜ ਵਿੱਚ ਬੰਦ ਕੀਤਾ ਸੀ ਤਿੰਨ ਦਿਨ ਕਚਹਿਰੀ ਲੱਗਦੀ ਰਹੀ ਮਹਾਰਾਜ ਜੀ ਉਹਨਾਂ ਨੇ ਕਿਹਾ ਜਾਂ ਮਰਨਾ ਕਬੂਲ ਕਰ ਲੋ ਜਾਂ ਮੌਤ ਕਬੂਲ ਕਰ ਲੋ ਜਾਂ ਇਸਲਾਮ ਚ ਆ ਜਾਓ ਸੱਚੇ 파ਰਸ਼ਾ ਤੁਹਾਡੇ ਲਾਲ ਢੋਲੇ ਨਹੀਂ ਉਹਨਾਂ ਨੇ ਮੌਤ ਕਬੂਲ ਕਰ ਲਈ ਮਾਰੇ ਕਹਿੰਦੇ ਬਣੀ ਕੀ ਫਿਰ ਇਹ ਤਾਂ ਦੱਸ ਨੂਰਾ ਕਹਿੰਦਾ ਤੁਹਾਡੀਆਂ 7 ਤੇ 9 ਸਾਲ ਦੀਆਂ ਜਿੰਦਾਂ ਨੂੰ ਜ਼ਾਲਮਾਂ ਨੇ ਨੀਹਾਂ ਚ ਖਲਾਰ ਕੇ ਸ਼ਹੀਦ ਕੀਤਾ ਨੀਹਾਂ ਚ ਖਲਾਰ ਕੇ ਮਾਰੇ ਕਿੰਨੇ ਅੱਛਾ ਸ਼ਹੀਦ ਹੋ ਗਏ ਛੋਟੇ ਵੀ ਵੱਡੇ ਮੈਂ ਚਮਕੌਰ ਦੀ ਗੱਡੀ ਚ ਵਾਰ ਕੇ ਆਇਆ ਤੂੰ ਛੋਟਿਆਂ ਦੀ ਖਬਰ ਦੇ ਰਿਹਾ ਉਹ ਵੀ ਨਹੀਂ ਦੇ ਉਹ ਗੱਲ ਸੁਣ ਮੇਰੀ ਮਾਂ ਵੀ ਨਾਲ ਸੀ ਮਾਰੇ ਤੁਹਾਡੀ ਮਾਂ ਵੀ ਸ਼ਹੀਦ ਹੋ ਗਈ ਅੱਛਾ ਮਹਾਰਾਜੀ ਨੀਹਾਂ ਚ ਖਲਾਰ ਕੇ ਸ਼ਹੀਦ ਕੀਤਾ ਹੈ ਕਲਗੀਆਂ ਵਾਲੇ ਮਹਾਰਾਜ ਆਖਣ ਲੱਗੇ ਹੱਥ ਵਿੱਚ ਤੀਰ ਫੜਿਆ ਸੀ ਮਹਾਰਾਜ ਨੇ ਤੀਰ ਕਹਿੰਦੇ ਇਹਨਾਂ ਨੂੰ ਤਰਸ ਨਹੀਂ ਆਇਆ ਮੇਰੇ ਸੱਤ ਦੇ ਨੌ ਸਾਲ ਦੀਆਂ ਜਿੰਦਾ ਜੁੱਧ ਲੜਨਾ ਸੀ ਜੰਗ ਲੜਨਾ ਸੀ ਮੇਰੇ ਨਾਲ ਲੜ ਲੈਿੰਦੇ ਬਦਲਾ ਲੈਣਾ ਸੀ ਮੇਰੇ ਤੋਂ ਲੈ ਲੈਿੰਦੇ ਤਰਸ ਨਹੀਂ ਆਇਆ ਕਹਿੰਦੇ ਮਹਾਰਾਜ ਕਹਿੰਦੇ

ਕਹਿੰਦੇ ਮਹਾਰਾਜੇ ਦੇ ਕੋਲ ਇੱਕ ਫਕੀਰ ਸੀ ਉਹ ਪਤਾ ਕੀ ਕਹਿੰਦਾ ਇਹਨਾਂ ਮਹਾਰਾਜ ਜੀ ਮਗਲ ਜੜੇ ਜਾਣਗੇ ਕਹਿੰਦੇ ਸਰੰਦ ਮਿੱਟੀ ਚ ਮਿਲ ਜੇਗੀ ਕਹਿੰਦਾ ਮਹਾਰਾਜ ਮੈਂ ਵੀ ਤਾਂ ਉਸੇ ਸਰੰਦ ਚ ਰਹੀ ਨਾ ਮਿੱਟੀ ਚ ਮਿਲ ਜੇਗੀ ਜਿਹੜੀ ਮੇਰਾ ਵੀ ਉਥੇ ਡੇਰਾ ਮੇਰਾ ਕੀ ਬਣੇਗਾ ਤੁਸੀਂ ਕਹਿੰਦੇ ਸਰੰਦ ਮਿੱਟੀ ਚ ਮਿਲ ਜੇਗੀ ਮੇਰਾ ਕੀ ਬਣੇਗਾ ਕਲਗੀਆਂ ਵਾਲੇ ਪਤਾ ਕੀ ਕਹਿੰਦੇ ਇੱਕ ਸੰਖ ਸੀ ਮਹਾਰਾਜੇ ਕੋਲ ਕਹਿੰਨੇ ਫੜ ਆ ਸੰਖ ਲੈ ਜਾ ਉਹਨੂੰ ਸੰਖ ਦਿੱਤਾ ਮਾਰੇ ਨੇ ਕਹਿੰਦੇ ਆਪਦੇ ਟਿੱਲੇ ਤੇ ਖੜਕੇ ਪੂਰ ਦੀ ਆਪਦੇ ਡੇਰੇ ਤੇ ਖੜਕੇ ਇਹਨੂੰ ਸੰਖ ਨੂੰ ਵਜਾ ਦੇ ਜਿੱਥੋਂ ਤੱਕ ਸੰਖ ਦੀ ਆਵਾਜ਼ ਜਾਏਗੀ 19 ਸਰੰਦ ਬਜੇਗੀ ਬਾਕੀ ਨਹੀਂ ਜੇ ਬਜਣੀ ਮਿੱਟੀ 'ਚ ਮਿਲ ਜੇ ਆ ਤੁਸੀਂ ਅੱਜ ਵੇਖਦੇ ਹੋ ਨਾ ਨਵੀਂ ਸਰੰਦ ਤੇ ਪੁਰਾਣੀ ਸਰੰਦ ਉਦੋਂ ਦੀ ਬੱਸੀ ਮਹਾਰਾਜ ਵਜਨ ਕਰਤਾ ਰਾਏਕੋਟ ਤੋਂ ਫਿਰ ਗਏ ਦੀਨੇ ਗੰਗੜ مارے کہیں لیاؤ بھی کلم کلم لیاؤ جد قلم لا تاغذ لیاؤ مارے کی کرنے کی دھرتی تے جفر نامہ لکھیا جفر نامہ مارے نے لکھیا, جفر نامے ویچ لکھ دے نے اورنگے نصیت دے, دے نے. ਜਫਰਨਾਮਾ ਲਿਖਿਆ ਪੂਰਾ ਕਰਤਾ ਸਿੰਘ ਭੇਜੇ ਕਹਿੰਦੇ ਜਾਓ ਜਾ ਕੇ ਰੰਗੇ ਨੂੰ ਫੜਾਓ ਦੋ ਸਿੱਖ ਭੇਜੇ ਔਰੰਗਜੀਤ ਨੂੰ ਜਫਰਨਾਮਾ ਸਿੰਘਾਂ ਨੇ ਜਾ ਕੇ ਫੜਾਇਆ ਸੁਣਿਓ ਸਰਸੰਗਤ ਜੀ ਇਹ ਤੁਹਾਨੂੰ ਮਾਣ ਹੋਣਾ ਚਾਹੀਦਾ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਸਾਰੀ ਦੁਨੀਆ ਦੇ ਬਰਾਗੀ ਇਕੱਠੇ ਕਰ ਲੋ ਗੁਰੂ ਗੋਬਿੰਦ ਸਿੰਘ ਇੱਕ ਬਣਦਾ ਹੈ ਸਾਰੀ ਦੁਨੀਆ ਦੇ ਤਿਆਗੀ ਇਕੱਠੇ ਕਰ ਲੋ ਗੁਰੂ ਗੋਬਿੰਦ ਸਿੰਘ ਇੱਕ ਬਣਦਾ ਏ ਜੇ ਸਾਰੀ ਦੁਨੀਆ ਦੇ ਲਖਾਰੀ ਇਕੱਠੇ ਕਰ ਲੋਗੇ ਤਾਂ ਵੀ ਗੁਰੂ ਗੋਬਿੰਦ ਸਿੰਘ ਇੱਕ ਬਣਦਾ ਐਡੇ ਕਲਮ ਦੇ ਧਣੀ ਜਫਰਨਾਮਾ ਲਿਖਿਆ ਔਰੰਗੇ ਕੋਲ ਗਏ ਕਹਿੰਦੇ ਜਦੋਂ ਔਰੰਗਜੀਤ ਨੂੰ ਆਏ ਜਫਰਨਾਮਾ ਫੜਾਉਣ ਲੱਗੇ ਨਾ ਔਰੰਗਜੀਤ ਫੜ ਕੇ ਕਹਿੰਦਾ ਲਿਆਓ ਸੇਵਾਦਾਰਾਂ ਨੂੰ ਕਹਿੰਦਾ ਫੜਾ ਦਿਓ ਕਹਿੰਦੇ ਨਾ ਆਪ ਫੜ ਤੇ ਆਪ ਪੜ ਦਸਵੇਂ ਪਾਤਸ਼ਾਹ ਨੇ ਭੇਜਿਆ ਔਰੰਗੇ ਨੇ ਜਫਰਨਾਮਾ ਪੜਿਆ ਜਫਰਨਾਮੇ ਵਿੱਚ ਖਲਗੀਆਂ ਵਾਲੇ ਲਿਖਦੇ ਕਹਿੰਦੇ ਰੰਗਿਆ ਤੇਰੇ ਰਾਜ ਵਿੱਚ ਚਾਲੀਆਂ ਨੂੰ ਮਾਰਨ ਵਾਸਤੇ 10 ਲੱਖ ਦਾ ਘੇਰਾ ਮੇਰੇ ਨਾਲ 40 ਸਿੰਘ ਫੜਨਾ ਇਹ 10 ਲੱਖ ਕਹਿੰਦੇ ਤੇਰੀ ਹਕੂਮਤ 10 ਲੱਖ ਬੰਦਾ ਮੈਨੂੰ ਫੜਨ ਆਇਆ ਫੜਿਆ ਮੈਂ ਫੇਰ ਨਹੀਂ ਗਿਆ ਮੈਂ ਫੇਰ ਨਹੀਂ ਫੜਿਆ ਗਿਆ ਸੁਣ 10 ਲੱਖ ਬੰਦਾ ਚਾਲੀਆਂ ਨੂੰ ਮਾਰਨ ਵਾਸਤੇ ਭੇਜਿਆ ਉਹ ਤੂੰ 5000 ਰੁਪਏ ਭੇਜ ਦਿੰਦਾ 50000 ਭੇਜ ਦਿੰਦਾ 1 ਲੱਖ ਭੇਜ ਦਿੰਦਾ ਐਂਦੇ ਬੰਦੇ ਫੜਿਆ ਫੇਰ ਨਹੀਂ ਗਿਆ ਔਰੰਗਜ਼ੇ ਕਾਹਦਾ ਰਾਜ ਤੇਰਾ ਤੇਰੇ ਰਾਜ ਵਿੱਚ ਮੇਰੀਆਂ ਸੱਤ ਦੇ ਨੌ ਸਾਲ ਦੀਆਂ ਜਿੰਦਾਂ ਨੂੰ ਇਹਨਾਂ ਮੁਗਲਾਂ ਨੇ ਕੋ ਕੋ ਬੇਸੀਰ ਕੀਤਾ ਹੈ ਮੇਰੀ 80 ਸਾਲ ਦੀ ਮਾਂ ਬੁਜ਼ੁਰਗ ਤੇ ਇਹਨਾਂ ਤਰਸ ਨਹੀਂ ਕੀਤਾ میں چسارا کچھ راج آئے میرے کو کہنے نہ ساج نہ کچھ بھی نہیں کلکیاں والے مہاراج لکھ دے نے کہنے جدو گرو گوبند سنگھ نے جفرنا پڑھیا جفرنا پڑیا, جفرنامہ پڑیا. ਪੜਦਿਆਂ ਸਾਰ ਮੰਜੇ ਨਾਲ ਲੱਗਿਆ ਔਰੰਗਾ ਐਡਾ ਕਲਮ ਦਾ ਵਾਰ ਐਡੇ ਕਲਮ ਦੇ ਤਣੀ ਪੜਦਿਆਂ ਸਾਰ ਜਫਰਨਾਮਾ ਮੰਜੀ ਨਾਲ ਲੱਗਿਆ ਜਦੋਂ ਮੰਜੀ ਨਾਲ ਲੱਗਿਆ ਥੋੜੇ ਦਿਨ ਪਏ ਐਡਾ ਅਫਸੋਸ ਜਾਂਦਾ ਜਾਂਦਾ ਲਿਖ ਗਿਆ ਆਪਣੇ ਪੈਰੋਕਾਰਾਂ ਨੂੰ ਕਹਿ ਗਿਆ ਕਹਿੰਦਾ ਮੈਂ ਮਰਨ ਲੱਗਿਆ ਜਫਰਨਾਮਾ ਪੜ੍ਹ ਕੇ ਕਹਿੰਦਾ ਮੇਰੀ ਕਬਰ ਉੱਥੇ ਬਣਾਓ ਜਿੱਥੇ ਮੈਨੂੰ ਛਾਂ ਵੀ ਨਸੀਬ ਨਾ ਹੋਵੇ ਮੇਰੀ ਕਬਰ ਤੇ ਕੋਈ ਦਖਤ ਨਾ ਲਾਵੇ ਕਿਉਂ ਮੇਰੇ ਰਾਜ ਵਿੱਚ ਐਡਾ ਪਾਪ ਜਦੋਂ ਕਹਿੰਦੇ ਮੌਤ ਦੇ ਘਾਟ ਚੜ ਗਿਆ ਨਾ ਹਿੰਦੁਸਤਾਨ ਵਿੱਚ ਇਹ ਰੋਲਾ ਪੈ ਗਿਆ ਸੀ ਮੁਗਲਾਂ ਵਿੱਚ ਇਹ ਰੋਲਾ ਪੈ ਗਿਆ ਸੀ ਕੀ ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਦਾ ਕੋਪੈੰਸ ਸਰਦੇ ਮੁਗਲਾਂ ਦੇ ਬਾਦਸ਼ਾਹ ਉਹਨਾਂ ਦੇ ਬਾਦਸ਼ਾਹਨਾਂ ਤੋਂ ਜੀਵਨ ਤਮੀ ਤੋ ਛੱਤ ਤਰਮਦੀ ਰੱਖ ਲਈ ਦੇ ਸਿਰਾਂ ਦੀ